ਮੋਗਾ ਹੀ ਨਹੀਂ, ਪੰਜਾਬ ਹੀ ਨਹੀਂ, ਪੂਰੇ ਹਿੰਦੁਸਤਾਨ ਦੀ ਸ਼ਾਨ ਕ੍ਰਿਕਟਰ HarmanpreetKaur, ਜਿਸ ਨੇ ਰੀਸੈਂਟਲੀ ਜਿਹੜਾ ਵਰਲਡ ਕੱਪ, ਵੂਮਨ ਵਰਲਡ ਕੱਪ ਹੋਇਆ ਕ੍ਰਿਕਟ ਦਾ, ਉਹਦੀ ਅਗਵਾਈ ਦੇ ਵਿੱਚ ਜਿੱਤਿਆ ਗਿਆ ਹੈ ਔਰ ਪਿਛਲੇ ਤਕਰੀਬਨ ਤਕਰੀਬਨ 14-15 ਸਾਲ ਤੋਂ ਉਹ ਕ੍ਰਿਕਟ ਦੇ ਫੀਲਡ ਦੇ ਵਿੱਚ ਪੂਰੀ ਤਰ੍ਹਾਂ ਸਰਗਰਮੀ ਦੇ ਨਾਲ ਪਾਰਟਿਸਿਪੇਟ ਕਰ ਰਹੇ ਹੈ। 2009 ਤੋਂ ਲੈ ਕੇ 2025 ਆ ਗਿਆ ਹੈ। ਪਿਛਲੇ 15-16 ਸਾਲ ਤੋਂ ਉਹਨਾਂ ਨੇ ਆਪਣਾ ਸਫ਼ਰ ਜਿਹੜਾ ਤੈਅ ਕੀਤਾ ਤੇ ਅੱਜ ਇਸ ਮੁਕਾਮ ਤੇ ਪਹੁੰਚਿਆ ਹੈ ਕਿ ਪੂਰੀ ਦੁਨੀਆ ਹਰਮਨਪ੍ਰੀਤ ਕੌਰ ਦੇ ਨਾਂ ਤੋਂ ਜਾਣੂ ਹੈ ਔਰ ਸਾਡੇ ਮੋਗੇ ਲਈ, ਪੰਜਾਬ ਲਈ ਬੜੇ ਮਾਣ ਵਾਲੇ ਪਲ ਪੈਦਾ ਕੀਤੇ ਉਸ ਧੀ ਨੇ, ਜਦੋਂ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਜਾਂਦੀ ਹੈ ਕਿ ਹਰਮਨਪ੍ਰੀਤ ਕੌਰ ਮੋਗੇ ਦੀ ਜੰਮਪਲ ਹੈ, ਤਾਂ ਸਾਡਾ ਵੀ ਸੀਨਾ ਜਿਹੜਾ ਉਹ ਮਾਣ ਨਾਲ ਚੌੜਾ ਹੋ ਜਾਂਦਾ ਹੈ। ਸੋ ਅੱਜ ਅਸੀਂ ਹਰਮਨਪ੍ਰੀਤ ਦੇ ਘਰ ਆ ਰਹੇ ਸੀਗੇ। ਸੋ ਉਹਦਾ ਘਰ ਲੱਭਣ ਦੇ ਵਿੱਚ ਸਾਨੂੰ ਕਾਫੀ ਪਰੇਸ਼ਾਨੀ ਹੋਈ, ਕਿਉਂਕਿ ਦੱਸਿਆ ਗਿਆ ਸੀ ਕਿ ਕ੍ਰਿਕਟਰ ਹਰਮਨਪ੍ਰੀਤ ਕੌਰ ਰੋਡ ਹੈ ਜਿਹੜਾ, ਉਹਦਾ ਬੋਰਡ ਲੱਗਿਆ ਹੋਇਆ ਉੱਥੇ, ਤੇ ਅਸੀਂ ਉਹ ਬੋਰਡ ਲੱਭਦੇ ਲੱਭਦੇ ਹੀ ਤਕਰੀਬਨ ਅੱਧਾ ਘੰਟਾ ਖਰਾਬ ਕੀਤਾ ਹੈ। ਇੰਨੇ ਮਾੜੇ ਹਾਲਾਤ ਨੇ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਕਿ ਉਹਨਾਂ ਦੇ ਘਰ ਨੂੰ ਜਿਹੜਾ ਰੋਡ ਜਾ ਰਿਹਾ ਹੈ, ਉਹਦਾ ਨਾਂ ਜਿਹੜਾ ਕ੍ਰਿਕਟਰ ਹਰਮਨਪ੍ਰੀਤ ਕੌਰ ਦੇ ਨਾਂ ਤੇ ਰੱਖਿਆ ਗਿਆ ਹੈ। ਪਰ ਇਹ ਪਿਛਲੀ ਕਾਂਗਰਸ ਸਰਕਾਰ ਵੇਲੇ ਹੋਇਆ ਸੀਗਾ। ਉਦੋਂ ਤੋਂ ਲੈ ਕੇ ਹੁਣ ਤੱਕ 4 4.5 ਸਾਲ ਬੀਤ ਚੁੱਕੇ ਆ ਤੇ ਅੱਜ ਤੱਕ ਕਦੇ ਵੀ ਉਸ ਬੋਰਡ ਦੀ ਜਾਂ ਉਸ ਰੋਡ ਦੀ ਜਿਹੜੀ ਸਾਰ ਲੈਣਾ ਜ਼ਰੂਰੀ ਨਹੀਂ ਸਮਝਿਆ ਗਿਆ। ਸੋ ਅੱਜ ਅਸੀਂ ਉਹਨਾਂ ਦੇ ਘਰ ਪਹੁੰਚੇ ਹਾਂ। ਸਾਡੇ ਨਾਲ ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਮਾਤਾ ਜੀ ਬਣੇ ਹੋਏ ਨੇ। ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਾਂਗੇ। ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਤੁਹਾਡਾ ਹੀ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਇੱਥੇ ਆਉਣ ਦਾ ਸ਼ੁਕਰੀਆ।
ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਹਰਮਨਪ੍ਰੀਤ ਜੀ ਨੇ ਪੂਰੇ ਵਰਲਡ ਦੇ ਵਿੱਚ ਮੋਗੇ ਦਾ ਨਾਮ ਰੌਸ਼ਨ ਕੀਤਾ ਹੈ ਤੇ ਇਹਨਾਂ ਲਈ ਤਾਂ ਬੜੇ ਮਾਣ ਵਾਲੀ ਗੱਲ ਹੈ, ਕਿਉਂਕਿ ਅੱਜ ਤੋਂ ਨਹੀਂ, ਕਿਉਂਕਿ 4 4.5 ਸਾਲ ਹੋ ਚੱਲੇ ਉਹਨਾਂ ਨੂੰ ਭਾਰਤੀ ਕ੍ਰਿਕਟ ਟੀਮ ਦਾ ਜਿਹੜੀ ਕਮਾਨ ਸਾਂਭੇ ਹੋਇਆ, ਉਦੋਂ ਤੋਂ ਲੈ ਕੇ ਹੀ ਇਹ ਇਹਨਾਂ ਲਈ ਬੜਾ ਵੱਡਾ ਮਾਣ ਜਿਹੜਾ ਉਹ ਉਸ ਬੇਟੀ ਵੱਲੋਂ ਪੈਦਾ ਕੀਤਾ ਗਿਆ ਹੈ। ਤੁਹਾਡੇ ਨਾਲ ਸਰ ਅਸੀਂ ਹਰਮਨਪ੍ਰੀਤ ਦੀ ਜ਼ਿੰਦਗੀ ਬਾਰੇ ਸ਼ੁਰੂਆਤ ਕਰਾਂਗੇ। ਹਰਮਨਪ੍ਰੀਤ ਦਾ ਜਨਮ ਕਿੱਥੇ ਹੋਇਆ ਜੀ?
ਹਰਪ੍ਰੀਤ ਦਾ ਜਨਮ ਤਾਂ ਜੀ ਮੋਗੇ ਸ਼ਹਿਰ 'ਚ ਹੋਇਆ ਵਾ, ਪਰ ਜਿਹੜਾ ਸਾਡਾ ਜੱਦੀ ਪਿੰਡ ਆ ਉਹ ਪਿੰਡ ਕੋਕਰੀ ਕਲਾਂ ਵਾ ਜੀ।
ਕੋਕਰੀ ਕਲਾਂ, ਜ਼ਿਲ੍ਹਾ ਮੋਗੇ ਦੇ ਵਿੱਚ।
ਹਾਂਜੀ, ਜ਼ਿਲ੍ਹਾ ਮੋਗੇ 'ਚ ਹੀ ਪੈਂਦਾ ਵਾ।
ਹੂੰ ਹੂੰ ਹੂੰ। ਤੇ ਉਹਦੀ ਜਿਹੜੀ ਮੁੱਢਲੀ ਸਿੱਖਿਆ, ਪ੍ਰਾਇਮਰੀ ਤੱਕ ਦੀ ਸਿੱਖਿਆ ਕਿੱਥੇ ਹੋਈ ਹੈ ਜੀ?
ਹਾਂਜੀ, ਇੱਥੇ ਖਾਲਸਾ ਸਕੂਲ ਆ ਆਪਣੇ ਮੋਗੇ, ਭਿੰਦਰਾ ਖਾਲਸਾ ਸਕੂਲ, ਉਹਦੇ ਵਿੱਚ ਬੇਟੀ ਨੇ ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਪੜ੍ਹਾਈ ਕੀਤੀ ਸੀਗੀ ਤੇ ਉਸ ਤੋਂ ਬਾਅਦ ਛੇਵੀਂ ਕਲਾਸ ਤੋਂ ਲੈ ਕੇ ਉਹਨੇ 10ਵੀਂ ਕਲਾਸ ਤੱਕ ਗਵਰਨਮੈਂਟ ਹਾਈ ਸਕੂਲ ਮੇਨ ਬਾਜ਼ਾਰ ਮੋਗਾ ਦੇ ਵਿੱਚ ਉਹ ਉੱਥੇ ਕੀਤੀ ਸੀਗੀ।
ਭੁਪਿੰਦਰਾ ਖਾਲਸਾ ਸਕੂਲ। ਹੂੰ ਹੂੰ ਗਵਰਨਮੈਂਟ ਗਰਲਜ਼ ਵਾਲਾ ਸਕੂਲ, ਹਾਂ, ਗਵਰਨਮੈਂਟ ਗਰਲਜ਼ ਸਕੂਲ।
ਹਾਂਜੀ। ਉੱਥੋਂ ਤੱਕ, ਉਸ ਤੋਂ ਬਾਅਦ ਫਿਰ ਗਿਆਨ ਜੋਤੀ ਦਾਰਾਪੁਰ ਪਲੱਸ 1 ਤੇ ਤੋਂ ਉੱਥੇ ਕੀਤੀ ਹੈ ਜੀ।
ਕ੍ਰਿਕਟਿੰਗ ਦਾ ਸਫ਼ਰ ਕਿੱਥੋਂ ਸ਼ੁਰੂ ਹੋਇਆ ਉਹਨਾਂ ਦਾ ਜੀ?
ਹਾਂਜੀ, ਬੇਟੀ ਮੇਰੇ ਨਾਲ ਹੀ ਜਾਂਦੀ ਸੀ ਨਾ ਜੀ, ਜਿਵੇਂ ਹੁਣ ਬੱਚੇ ਨੂੰ ਆਪਾਂ ਲੈ ਜਾਂਦੇ ਖਿਡਾਉਣ ਵਾਸਤੇ, ਤਾਂ ਬੇਟੀ ਮੇਰੇ ਨਾਲ ਜਾ ਵੜਦੀ ਸੀ ਖੇਡਣ ਵਾਸਤੇ।
ਹੂੰ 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 ਹੂੰ
ਉਹ ਇਸ ਤਰ੍ਹਾਂ ਉਹ ਦੇਖਦੀ ਸੀ ਮੁੰਡਿਆਂ ਨੂੰ ਉੱਥੇ ਖੇਡਦਿਆਂ ਨੂੰ ਦੇਖ ਦੇਖ ਕੇ, ਤੇ ਉਹਨੂੰ ਵੀ ਲੱਗਿਆ ਵੀ ਮੈਂ ਵੀ ਖੇਡਿਆ ਕਰਨਾ। ਫਿਰ ਮੈਂ ਉਹਨੂੰ ਬੈਟ ਬਾਲ ਲੈ ਕੇ ਦਿੱਤਾ, ਉਹ ਵੀ ਖੇਡਣ ਲੱਗ ਗਈ ਇਸ ਤਰ੍ਹਾਂ।
ਹੂੰ। ਮੁੰਡਿਆਂ ਦੇ ਨਾਲ ਹੀ ਖੇਡਦੀ ਹੁੰਦੀ ਸੀ ਮੈਨੂੰ।
ਹਾਂਜੀ ਹਾਂਜੀ, ਉਸ ਟਾਈਮ ਹੀ ਇਸ ਤਰ੍ਹਾਂ ਦਾ ਸੀਗਾ ਜੀ, ਪਰ ਅੱਜ ਵੀ ਨਹੀਂ ਸਾਡੇ ਲੋਕ ਮੰਨਦੇ ਇਹਨਾਂ ਗੱਲਾਂ ਨੂੰ ਕਿ ਉਹ ਆਵਦੀ ਲੜਕੀਆਂ ਨੂੰ ਗਰਾਊਂਡ 'ਚ ਹੀ ਨਹੀਂ ਭੇਜਦੇ ਸੀਗੇ।
ਹੂੰ।
30 30 35 35 ਉੱਥੇ ਮੁੰਡੇ ਹੁੰਦੇ ਸੀ ਖੇਡਣ ਵਾਸਤੇ, ਉਹ 30 35 ਮੁੰਡਿਆਂ ਦੇ ਵਿੱਚ ਇਕੱਲੀ ਮੇਰੀ ਬੇਟੀ ਖੇਡਦੀ ਹੁੰਦੀ ਸੀ ਬਸ।
ਤੇ ਸੋਢੀ ਸਾਹਿਬ ਨੇ ਉੱਥੋਂ ਹੀ ਬੇਟੀ ਨੂੰ ਪਛਾਣਿਆ ਸੀ, ਕਮਲਦੀਪ ਸੋਢੀ ਜੀ ਨੇ, ਗਿਆਨ ਜੋਤੀ ਵਾਲੇ ਜਿਹੜੇ ਹਨਾ, ਉਹਨਾਂ ਦੀ ਅਕੈਡਮੀ ਦੇ ਵਿੱਚ ਉਹਨਾਂ ਨੇ ਟ੍ਰੇਨਿੰਗ ਲਈ ਹੈ ਜ਼ਿਆਦਾ।
ਹਾਂਜੀ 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 ਹਾਂਜੀ, ਉੱਥੇ ਬੇਟੀ ਖੇਡਦੀ ਸੀ ਮੁੰਡਿਆਂ ਦੇ ਨਾਲ, ਤੇ ਜਦੋਂ ਸੋਢੀ ਸਰ ਨੇ ਦੇਖਿਆ ਤੇ ਉਹ ਮੈਨੂੰ ਕਹਿਣ ਲੱਗ ਗਏ ਕਿ ਸਾਨੂੰ ਦੇ ਦਿਓ ਇਹ ਬੱਚੀ।
ਹੂੰ ਹੂੰ।
ਸੋਢੀ ਸਰ ਫਿਰ ਆਪਦੇ ਸਕੂਲ ਦੇ ਵਿੱਚ ਲੈ ਗਏ ਸੀ, ਗਿਆਨ ਜੋਤੀ ਜੋ ਦਾਰਾਪੁਰਾ ਸਕੂਲ, ਉੱਥੇ ਜਾ ਕੇ ਜੀ ਬੇਟੀ ਨੂੰ ਉਹਨਾਂ ਨੇ ਆਪਦੇ ਸਕੂਲ ਦੇ ਵਿੱਚ ਉਹਦੀ ਐਡਮਿਸ਼ਨ ਕਰਾਈ।
ਦਾਰਾਪੁਰ ਵਾਲਾ।
ਉਸ ਤੋਂ ਬਾਅਦ ਫਿਰ ਉਹਨਾਂ ਦਾ ਬੇਟਾ ਸੀਗਾ ਯਾਦਵਿੰਦਰ ਸਿੰਘ ਸੋਢੀ, ਉਹਨਾਂ ਨੇ ਫਿਰ ਉਹਨੂੰ ਕੋਚਿੰਗ ਦਿੱਤੀ, ਉਹੀ ਉਹਨਾਂ ਦੇ ਕੋਚ ਆ ਯਾਦਵਿੰਦਰ ਸਿੰਘ ਸੋਢੀ।
ਹਾਂਜੀ। ਯਾਦਵਿੰਦਰ ਸ਼ਾਇਦ ਭਾਰਤੀ ਕ੍ਰਿਕਟ ਟੀਮ 'ਚ ਵੀ ਖੇਡਿਆ
ਨਹੀਂ, ਉਹ ਖੇਡੇ ਤਾਂ ਨਹੀਂਗੇ, ਪਰ ਬੇਟੀ ਦੇ ਕੋਚ ਸੀਗੇ ਜੀ ਉਹ।
ਬੇਟੀ ਦੇ ਕੋਲ, ਕਿਉਂਕਿ ਮੈਂ ਨਾਮ ਸੁਣਿਆ ਜਿਹਾ ਲੱਗਦਾ ਯਾਦਵਿੰਦਰ ਸੋਢੀ।
ਹਾਂਜੀ। ਨਹੀਂ ਨਹੀਂ, ਇਹ ਨਹੀਂ ਸੀਗੇ, ਇਹਨਾਂ ਦੇ ਮਤਲਬ ਚਾਚਾ ਜੀ ਸੀਗੇ ਜਿਹੜੇ ਉਹ ਖੇਡੇ ਸੀਗੇ ਮੈਨੂੰ ਲੱਗਦਾ।
ਚਾਚਾ ਜੀ ਦਾ ਬੇਟਾ ਤਾ ਜੀ। ਬੇਟਾ ਉਹਨਾਂ ਦਾ।
ਠੀਕ ਹੈ ਜੀ, ਠੀਕ ਹੈ। ਤੇ ਫਿਰ ਹਾਂ, ਹਤਿੰਦਰ ਸੋਢੀ, ਯੈਸ ਯੈਸ, ਉਹ ਖੇਡੇ।
ਅਤਿੰਦਰ ਸੋਢੀ ਸੀ ਇਹਨਾਂ ਦੇ ਚਾਚਾ ਜੀ ਦਾ ਮੁੰਡਾ ਸੀ ਅਤਿੰਦਰ ਸੋਢੀ, ਹਾਂਜੀ, ਉਹ ਖੇਡੇ ਸੀਗੇ।
ਹਾਂ, ਮੈਂ ਕਿਹਾ ਯਾਦ ਆ ਰਿਹਾ ਸੀ ਸੋਢੀ ਨਾਂ ਦਾ ਕ੍ਰਿਕਟਰ ਕੋਈ ਸੀਗਾ।
ਹਾਂਜੀ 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 ਹਾਂਜੀ।
ਉਸ ਤੋਂ ਅੱਗੇ ਫਿਰ ਜਿਹੜਾ ਭਾਰਤੀ ਕ੍ਰਿਕਟ ਟੀਮ ਦੇ ਵਿੱਚ ਜਾਣ ਦਾ ਕਿਵੇਂ ਸਬੱਬ ਬਣਿਆ ਜੀ ਇਹਨਾਂ ਦਾ?
ਬਸ ਬੇਟੀ ਫਿਰ ਉਸ ਤੋਂ ਬਾਅਦ ਜਦੋਂ ਗਿਆਨ ਜੋਤੀ ਸਕੂਲ ਚਲੀ ਗਈ, ਉਹ ਟ੍ਰੇਨਿੰਗ ਦਿੰਦੇ ਸੀਗੇ।
ਹੂੰ ਹੂੰ
ਫਿਰ ਡਿਸਟ੍ਰਿਕਟ ਜਿੱਤਣ ਤੋਂ ਬਾਅਦ ਜਦੋਂ ਸਟੇਟ ਦੇ ਮੈਚ ਹੁੰਦੇ, ਫਿਰ ਪੰਜਾਬ ਦੀ ਟੀਮ ਵਾਸਤੇ ਬੇਟੀ ਦੀ ਸਿਲੈਕਸ਼ਨ ਹੋਈ।
ਹੂੰ।
ਉਹ ਸਿਲੈਕਸ਼ਨ ਦੇ ਵਿੱਚ ਬੇਟੀ ਦੀ ਮੁੜ ਕੇ ਇੰਡੀਆ ਟੀਮ ਦੇ ਕੈਂਪ ਵਾਸਤੇ ਸਿਲੈਕਸ਼ਨ ਹੋ ਗਈ। ਗਿਆਨ ਜੋਤੀ ਸਕੂਲ ਦੇ ਵਿੱਚੋਂ ਹੀ ਬੇਟੀ ਪੜ੍ਹਦੀ ਪੜ੍ਹਦੀ ਨੂੰ ਹੀ ਇੰਡੀਆ ਦੀ ਟੀਮ ਦੇ ਵਿੱਚ ਉਹਦੀ ਸਿਲੈਕਸ਼ਨ ਹੋ ਗਈ ਸੀ, ਜਦੋਂ ਕਿ 2009 ਚ ਪਹਿਲਾ ਵਰਲਡ ਕੱਪ ਖੇਡਿਆ ਸੀ।
ਅੱਛਾ, ਵੈਰੀ ਗੁੱਡ। ਇਹਨਾਂ ਦਾ ਜਿਹੜਾ ਟੈਸਟ ਕੈਰੀਅਰ ਹੈ, ODI career ਹੈ ਜਾਂ T20 ਦਾ ਕੈਰੀਅਰ ਹੈਗਾ, ਉਹਦੇ ਵਿੱਚ ਹੁਣ ਤੱਕ ਕਿੰਨੇ ਕੁ ਮੈਚ ਖੇਡ ਚੁੱਕੇ ਆ ਇਹ?
ਹਾਂਜੀ, ਮੈਚਾਂ ਦੀ ਤਾਂ ਕੋਈ ਗਿਣਤੀ ਨਹੀਂ ਕਿੰਨੇ ਖੇਡ ਚੁੱਕੀ ਬੇਟੀ, ਪਰ ਇੰਡੀਆ ਟੀਮ ਦੀ ਜਿਹੜੀ ਪਰਫਾਰਮੈਂਸ ਆ ਉਹ ਬਹੁਤ ਵਧੀਆ ਵਾ, ਟੈਸਟ ਮੈਚਾਂ 'ਚ ਵੀ, ਵਨਡੇ 'ਚ ਵੀ ਤੇ T20 'ਚ ਵੀ।
ਵੂਮਨ ਲੀਗ ਦੇ ਵਿੱਚ ਕ੍ਰਿਕਟ ਲੀਗ ਹੈ ਜਿਹੜੀ, ਉਹ ਕਿਹੜੀ ਟੀਮ ਵੱਲੋਂ ਖੇਡਦੇ ਆ ਇਹ?
ਉਹ ਮੁੰਬਈ ਇੰਡੀਆ ਵੱਲੋਂ ਖੇਡਦੀ ਬੇਟੀ, ਮੁੰਬਈ ਇੰਡੀਆ ਟੀਮ ਦੀ ਕੈਪਟਨ ਹੈ ਜੀ।
ਇਹ ਸ਼ਾਇਦ ਪਿੱਛੇ ਜੇ ਆਸਟ੍ਰੇਲੀਆ ਦੇ ਕਿਸੇ ਕਲੱਬ ਵੱਲੋਂ ਵੀ ਖੇਡੇ ਸੀਗੇ ਸ਼ਾਇਦ।
ਹਾਂਜੀ ਹਾਂਜੀ, 2018 ਦੇ ਵਿੱਚ ਬੇਟੀ ਦੀ ਸਿਲੈਕਸ਼ਨ ਹੋਈ ਸੀਗੀ। ਉੱਥੇ BPL ਹੁੰਦਾ ਵਾ ਮਤਲਬ ਆਸਟ੍ਰੇਲੀਆ ਦੇ ਵਿੱਚ, ਉਹਦੇ ਵਿੱਚ ਬੇਟੀ ਪਹਿਲੀ ਹੋਈ ਸੀਗੀ ਇੰਡੀਆ ਟੀਮ ਦੀ ਲੜਕੇ ਤੇ ਲੜਕੀਆਂ ਦੇ ਵਿੱਚੋਂ ਪਲੇਅਰ ਜਿਹੜੀ ਕਿ ਉੱਥੇ ਖੇਡਣ ਗਈ ਸੀ ਆਸਟ੍ਰੇਲੀਆ ਦੇ ਵਿੱਚ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਵਰਲਡ ਕੱਪ ਜਿੱਤਿਆ, ਵੂਮਨ ਵਰਲਡ ਕੱਪ ਬੇਟੀ ਨੇ, ਸਾਰੇ ਮਾਣ ਮਹਿਸੂਸ ਕਰ ਰਹੇ ਆ, ਬੜੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਵੀ ਜਾਣੀ ਦੀ ਲੋਕੀ ਖੁਸ਼ੀ ਮਹਿਸੂਸ ਕਰ ਰਹੇ ਆ, ਮਨਾ ਰਹੇ ਆ। ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਜੀ?
ਹਾਂਜੀ, ਖੁਸ਼ੀ ਬਹੁਤ ਜ਼ਿਆਦਾ ਵਾ ਜੀ, ਖੁਸ਼ੀ ਦਾ ਕੋਈ ਅੰਤ ਹੀ ਹੈ ਨਹੀਂਗਾ, ਪਰ ਉਹ ਬਿਆਨ ਵੀ ਨਹੀਂ ਕੀਤੀ ਜਾ ਸਕਦੀ, ਤੁਹਾਡੇ ਕੋਲ ਸ਼ਬਦ ਵੀ ਹੈ ਨਹੀਂ ਉਹਨੂੰ ਕਿਵੇਂ ਬਿਆਨ ਕਰੀਏ।
ਠੀਕ ਹੈ, ਠੀਕ ਹੈ, ਠੀਕ ਹੈ। ਇੱਥੇ ਫਿਰ ਮੋਗੇ ਇਸ ਜਗ੍ਹਾ ਤੇ ਜਿੱਥੇ ਦੁੰਨੇ ਕੇ ਪਿੰਡ ਹੈ, ਕਦੋਂ ਕਦੋਂ ਤੋਂ ਰਹਿ ਰਹੇ ਹੋ ਜੀ ਤੁਸੀਂ?
ਅਸੀਂ 13-14 ਦੀ ਗੱਲ ਆ ਜੀ, ਉਦੋਂ ਇੱਥੇ ਆ ਕੇ ਰਹਿਣ ਲੱਗੇ ਦੁੰਨੇ ਕੇ, ਪਹਿਲਾਂ ਵਿੱਚ ਸ਼ਹਿਰ ਦੇ ਰਹਿੰਦੇ ਸੀ ਮੋਗੇ।
ਉਹ ਗੁਰੂ ਨਾਨਕ ਕਾਲਜ ਕੋਲ? ਗੁਰੂ ਨਾਨਕ ਕਾਲਜ।
ਹਾਂਜੀ, ਗੁਰੂ ਨਾਨਕ ਕਾਲਜ ਕੋਲ।
ਬੇਟੀ ਨੂੰ ਸ਼ਾਇਦ ਖੇਡਣ ਦਾ ਸ਼ੌਕ ਵੀ ਉੱਥੇ ਹੀ ਪਿਆ।
ਹਾਂਜੀ, ਉਸੇ ਗੁਰੂ ਨਾਨਕ ਕਾਲਜ ਦੀ ਗਰਾਊਂਡ 'ਚ ਹੀ ਬੇਟੀ ਖੇਡਣ ਜਾਂਦੀ ਸੀ।
ਠੀਕ ਹੈ, ਠੀਕ ਹੈ।
ਹਾਂਜੀ।
ਨਹੀਂ, ਤੁਹਾਡਾ ਜਨਮ ਕੋਕਰੀ ਦਾ ਹੈ?
ਨਹੀਂ, ਮੇਰਾ ਜਨਮ ਮੋਗੇ ਦਾ ਜੀ, ਮੇਰਾ ਜੱਦੀ ਪਿੰਡ ਕੋਕਰੀ ਹੈ।
ਠੀਕ ਹੈ, ਠੀਕ ਹੈ। ਸਾਡੇ ਨਾਲ ਹਰਮਨ ਦੇ ਮਦਰ ਵੀ ਜੁੜੇ ਹੋਏ ਆ, ਸਤਵਿੰਦਰ ਕੌਰ ਜੀ ਇਹਨਾਂ ਦਾ ਨਾਮ ਹੈ। ਸੋ ਇਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਭੈਣ ਜੀ, ਜਿਹੜਾ ਹਰਮਨ, ਜਿਸ ਤਰ੍ਹਾਂ ਉਹਨਾਂ ਦੇ ਫਾਦਰ ਸਾਹਿਬ ਨੇ ਦੱਸਿਆ ਵੀ ਉਹ ਲੜਕਿਆਂ ਦੇ ਵਿੱਚ ਖੇਡਦੀ ਸੀ, ਕਦੇ ਮਹਿਸੂਸ ਨਹੀਂ ਹੋਇਆ ਤੁਹਾਨੂੰ?
ਨਹੀਂ ਜੀ, ਕੋਈ ਮਹਿਸੂਸ ਨਹੀਂ ਹੁੰਦਾ। ਉਹ ਸੁਬਾਹ ਦਾ ਖਾਣਾ ਖਾ ਕੇ ਸਾਰਾ ਦਿਨ ਉਹ ਗਰਾਊਂਡ 'ਚ ਹੀ ਰਹਿੰਦੀ ਸੀ, ਦੁਪਹਿਰੇ ਫੇਰ ਆ ਕੇ ਖਾਣਾ ਖਾ ਕੇ ਫਿਰ ਸ਼ਾਮ ਤੱਕ ਗਰਾਊਂਡ 'ਚ ਹੀ ਰਹਿੰਦੀ ਹਰ ਵਕਤ। ਮਤਲਬ ਉਹਦਾ ਦਿਨ ਹੀ ਸਾਰਾ ਦਿਨ ਗਰਾਊਂਡ 'ਚ ਬੀਤਦਾ ਸੀਗਾ। ਉਹਨੂੰ ਇੰਨੀ ਲਗਨ ਸੀ ਖੇਡਣ ਦੀ, ਕ੍ਰਿਕਟ ਖੇਡਣ ਦੀ।
ਹੂੰ ਹੂੰ ਆਮ ਤੌਰ ਤੇ ਜਿਹੜੀਆਂ ਸਾਡੀਆਂ ਪਿੰਡਾਂ ਦੀਆਂ ਮਾਵਾਂ ਹੁੰਦੀਆਂ ਹਨਾ, ਉਹ ਲੜਕੀਆਂ ਨੂੰ ਝਿੜਕਦੀਆਂ, ਤੁਸੀਂ ਮੁੰਡਿਆਂ ਦੇ ਨਾਲ ਨਹੀਂ ਖੇਡਣਾ, ਮੁੰਡਿਆਂ ਦੇ ਨਾਲ ਨਹੀਂ ਟਾਈਮ ਸਪੈਂਡ ਕਰਨਾ। ਤੁਸੀਂ ਵੀ ਕਦੇ ਇਸ ਤਰ੍ਹਾਂ ਕੀਤਾ ਜੀ?
ਨਹੀਂ ਜੀ, ਅਸੀਂ ਇਹ ਸਾਡੀ ਸੋਚ ਨਹੀਂ ਹੈਗੀ। ਚਲੋ ਮੁੰਡੇ ਵੀ ਆਪਣੇ ਭਰਾਵਾਂ ਵਰਗੇ ਹੁੰਦੇ ਹਨਾ, ਉਹਨਾਂ ਨੇ ਖੇਡਦੇ ਖੇਡਦੀ ਸੀ ਉਹਨਾਂ ਦੇ ਨਾਲ ਹੀ, ਲੇਕਿਨ ਚਲੋ ਕੁਛ ਗੱਲਾਂ ਇਸ ਤਰ੍ਹਾਂ ਦੀਆਂ ਹੁੰਦੀਆਂ, ਉਹ ਦੱਸਦੀ ਸੀ ਆ ਕੇ ਵੀ ਮੰਮੀ ਉੱਥੇ ਗਾਲਾਂ ਵੀ ਬਹੁਤ ਕੱਢਦੇ ਆ ਹਨਾ, ਮੈਂ ਹੁਣ ਕੀ ਕਰਾਂ।
ਹੂੰ ਹੂੰ ਹੂੰ
ਉਹਨੂੰ ਇਸ ਤਰ੍ਹਾਂ ਹੀ ਕਹਿੰਦੇ ਸੀ, ਕੋਈ ਨਾ ਪੁੱਤ, ਇੱਧਰਲੇ ਕੰਨ ਪਾ ਲਾ, ਇੱਧਰ ਦੀ ਕੱਢ ਲਾ ਤੇ ਆਪ ਤੂੰ ਗੇਮ ਕੰਨੀ ਧਿਆਨ ਦੇ।
ਹੂੰ ਜਾਣੀ ਦੀ ਤੁਸੀਂ ਉਹਦਾ ਮੱਛੀ ਦੀ ਅੱਖ ਜਾਣੀ ਦੀ ਉਹਦੇ ਤੋਂ ਖੁੰਝਣ ਨਹੀਂ ਦਿੱਤਾ ਉਹਨੂੰ।
ਸਪੋਰਟ ਕੀਤੀ ਪੂਰੀ, ਸਪੋਰਟ ਕੀਤੀ,
ਹਾਂਜੀ ਹਾਂਜੀ।
ਸਪੋਰਟ ਕੀਤੀ ਪੂਰੀ।
ਜਿਵੇਂ ਅਰਜਨ ਨੂੰ ਸਿਰਫ ਮੱਛੀ ਦੀ ਅੱਖ ਦਿਖਦੀ ਸੀ,
ਹਾਂਜੀ ਹਾਂਜੀ।
ਜੀ ਜੀ।
ਤੁਸੀਂ ਉਹਦਾ ਫੋਕਸ ਹੈ ਜਿਹੜਾ ਉਹ ਮੱਛੀ ਦੀ ਅੱਖ ਤੇ ਬਣਾ ਕੇ ਰੱਖਿਆ ਵੀ ਭਾਈ ਵੀ ਤੁਸੀਂ ਇੱਥੇ ਤੇਰਾ ਫੋਕਸ ਹੈ ਇਹਦੇ ਤੇ ਰਹਿਣਾ ਚਾਹੀਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੋਰ ਕੋਈ ਪ੍ਰਾਪਤੀ ਜਾਂ ਕੋਈ ਇਹੋ ਜਿਹੀ ਯਾਦ ਉਹਦੇ ਬਚਪਨ ਦੀ ਜਾਂ ਕੋਈ ਏਦਾਂ ਦੀ ਜਿਹੜੀ ਤੁਸੀਂ ਸਾਡੇ ਨਾਲ ਸ਼ੇਅਰ ਕਰਨੀ ਚਾਹੋ ਜੀ?
ਬਸ ਉਹਦੀ ਹੁਣ ਤੋਂ ਜਦੋਂ ਤੋਂ ਉਹ ਖੇਡਦੀ ਹੈ ਸਾਰੀਆਂ ਪ੍ਰਾਪਤੀਆਂ ਹੀ ਹਨਾ, ਸਾਰੀ ਦੁਨੀਆ ਹੀ ਦੇਖ ਰਹੀ ਆ।
ਹੂੰ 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 ਤੁਹਾਨੂੰ ਤਾਂ ਟਾਈਮ ਬਹੁਤ ਘੱਟ ਦਿੱਤਾ ਹੋਣਾ ਉਹਨੇ, ਤੁਹਾਡੇ ਕੋਲ ਤਾਂ ਬਹੁਤ ਘੱਟ ਟਾਈਮ ਸਪੈਂਡ ਕੀਤਾ ਹੋਣਾ, ਕਿਉਂਕਿ ਮੈਨੂੰ ਲੱਗਦਾ ਜਦੋਂ ਦਾ ਗਿਆਨ ਜੋਤੀ 'ਚ ਚਲੀ ਗਈ ਹੋਣੀ, ਉਸ ਤੋਂ ਬਾਅਦ ਤਾਂ ਤੁਹਾਡੇ
ਜੀ ਜੀ ਜੀ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਬਹੁਤ ਘੱਟ।
ਹਾਂਜੀ, ਉਹ 10ਵੀਂ ਤੋਂ ਬਾਅਦ ਤਕਰੀਬਨ ਉਹ ਬਾਹਰ ਹੀ ਰਹੀ ਆ।
ਹਾਂ, ਬਾਹਰ ਹੀ ਰਿਹਾ, ਹੁਣ ਵੀ ਜ਼ਿਆਦਾ ਟਾਈਮ ਉਹਦਾ।
ਹਾਂਜੀ
ਇੱਕ ਮੈਂ ਹੋਰ ਸਵਾਲ ਪੁੱਛਣਾ ਸੀਗਾ ਜੀ, ਪਿੱਛੇ ਜਿਹੇ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਉਹਨਾਂ ਨੂੰ ਡੀਐਸਪੀ ਰੈਂਕ ਦੇ ਨਾਲ ਨਵਾਜਿਆ ਗਿਆ ਸੀਗਾ, ਉਹ ਰੈਂਕ ਇਹਨਾਂ ਨੇ ਲੈ ਲਿਆ ਸੀਗਾ ਜਾਂ ਕਿੱਥੇ ਜੌਬ ਕਰ ਰਹੇ ਹੁਣ?
ਹਾਂਜੀ। ਹਾਂਜੀ। ਹਾਂਜੀ, ਬੇਟੀ DSP ਹੈਗੀ ਆ, ਉਹ ਪਟਿਆਲੇ ਉਹਦਾ ਆਫਿਸ ਆ ਤੇ ਅਸੀਂ ਤਾਂ ਬਸ ਹੁਣ ਸੀਐਮ ਸਾਹਿਬ ਭਗਵੰਤ ਮਾਨ ਜੀ ਕੋਲ ਇਹੀ ਬੇਨਤੀ ਕਰਦੇ ਆ ਕਿ ਬੇਟੀ ਦੀ ਪ੍ਰਮੋਸ਼ਨ ਕੀਤੀ ਜਾਵੇ ਤੇ ਸਾਨੂੰ ਵਰਲਡ ਕੱਪ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ, ਹੁਣ ਤਾਂ ਬਣਦੀ ਹੈ ਜੀ, ਬਣਦੀ ਵੀ ਹੈ, ਕਿਉਂਕਿ ਡੀਐਸਪੀ ਤੋਂ ਉੱਤੇ ਤਾਂ ਜਾਂ ਇਹਨਾਂ ਨੂੰ ਪ੍ਰਮੋਸ਼ਨ ਦੇਣੀ ਬਣਦੀ ਹੈ, ਕਿਉਂਕਿ ਡੀਐਸਪੀ ਤਾਂ ਅੱਜ ਤੋਂ ਮੈਨੂੰ ਲੱਗਦਾ 3 ਸਾਲ ਪਹਿਲਾਂ ਲਾਇਆ ਸੀ ਜਦੋਂ ਇਹ ਇੰਡੀਅਨ ਟੀਮ ਦੇ 3 ਸਾਲ ਹੋ ਗਏ ਮੈਨੂੰ ਲਗਭਗ, ਹਨਾ?
ਹਾਂਜੀ ਹਾਂਜੀ, ਹੋ ਗਏ ਹੋਣੇ 2-3 ਸਾਲ ਹੋ ਗਏ ਲੱਗੇ। ਹਾਂਜੀ ਹਾਂਜੀ, ਹੋਣ ਵਾਲੇ ਹੀ ਹੋਣੇ 2-3 ਸਾਲ।
ਜਾਣੀ ਹੁਣ ਪ੍ਰਮੋਸ਼ਨ ਦੀ ਮੰਗ ਕਰਦੇ ਹੋ ਤੁਸੀਂ ਉਹਨਾਂ ਤੋਂ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ। ਇਹ ਪਹਿਲਾਂ ਰੇਲਵੇ 'ਚ ਵੀ ਜੌਬ ਕਰਦੇ ਰਹੇ?
ਹਾਂਜੀ, ਪਹਿਲਾਂ ਰੇਲਵੇ 'ਚ ਕਰਦੀ ਸੀ।
ਫਸਟ ਜੁਆਇਨਿੰਗ ਇਹਨਾਂ ਦੀ ਰੇਲਵੇ ਦੇ ਵਿੱਚ, ਕਿਉਂਕਿ ਇਹਨਾਂ ਮੈਨੂੰ ਯਾਦ ਆ ਵੀ ਰੇਲਵੇ ਵੱਲੋਂ ਵੀ ਖੇਡਦੇ ਰਹੇ, ਹਨਾ?
ਹਾਂਜੀ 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 ਹਾਂਜੀ
ਠੀਕ ਹੈ, ਠੀਕ ਹੈ। ਕਿਉਂਕਿ ਪੰਜਾਬ ਪੁਲਿਸ ਬਾਰੇ ਬਹੁਤਾ ਪਤਾ ਨਹੀਂ, ਮੈਨੂੰ ਵੀ ਨਹੀਂ ਪਤਾ ਸੀਗਾ, ਮੈਂ ਤਾਂ ਹੀ ਇਹ ਕੁਐਸਚਨ ਕੀਤਾ ਕਿ ਵੀ ਉਹਨਾਂ ਨੇ ਉਹ ਦਿਮਾਗ 'ਚ ਇਹ ਆਂਦੀ ਸੀ ਵੀ ਸ਼ਾਇਦ ਰੇਲਵੇ 'ਚ ਹੀ ਜੌਬ ਕਰ ਰਹੇ ਹੋਣ, ਹੋ ਸਕਦਾ ਉਹਨਾਂ ਨੇ ਜਿਹੜਾ ਪੰਜਾਬ ਪੁਲਿਸ ਦਾ ਉਹਦਾ ਲੈਣ ਤੋਂ ਮਨਾ ਕਰਤਾ ਸੀ।
ਹਾਂਜੀ ਹਾਂਜੀ ਹਾਂਜੀ। ਨਹੀਂ ਸਰ, ਮਤਲਬ ਇਸ ਤਰ੍ਹਾਂ ਨਹੀਂ, ਪਲੇਅਰ ਜਿਹੜਾ ਵਾ ਉਹ ਡਿਊਟੀ ਨਹੀਂ ਕਰਦੇ ਨਾ, ਤੇ ਉਹਨਾਂ ਨੂੰ ਮਤਲਬ ਦਫ਼ਤਰ ਵੀ ਮਿਲ ਜਾਂਦੇ ਆ ਤੇ ਉਹ ਖੇਡਣ ਵਾਸਤੇ ਜਦੋਂ ਖੇਡਣ ਖੇਡਣਗੇ ਤਾਂ ਫੇਰ ਉਹ ਮਤਲਬ ਦੀ ਡਿਊਟੀ ਕਰਨਗੇ।
ਹੂੰ ਹੂੰ ਠੀਕ ਹੈ, ਠੀਕ ਹੈ। ਇੱਕ ਭੈਣ ਜੀ ਇਹ ਦੱਸਿਓ, ਹਰਮਨ ਦਾ ਜਨਮ ਕਦੋਂ ਦਾ ਜੀ?
ਹਰਮਨ ਦਾ ਜਨਮ 8 ਮਾਰਚ 1989,
89।
89।
ਤੇ ਉਸ ਵੇਲੇ ਤਾਂ ਹਨੇਰੀ ਚੱਲਦੀ ਪਈ ਸੀ ਭਰੂਣ ਹੱਤਿਆ ਦੀ, 90 91 90 ਵਾਲੀ ਲਾਈਨ ਦੇ ਵਿੱਚ ਪਤਾ ਹੀ ਨਹੀਂ ਮੈਨੂੰ ਲੱਗਦਾ ਕਿੰਨੀਆਂ ਕੁ ਕੁੜੀਆਂ ਜਿਹੜੀਆਂ ਹੈਗੀਆਂ ਉਹ ਭਰੂਣ ਹੱਤਿਆ ਦੀ ਭੇਂਟ ਚੜ ਗਈਆਂ ਹੋਣੀਆਂ।
ਹਾਂਜੀ ਹਾਂਜੀ
ਹਾਂਜੀ, ਪਰ
ਉਦੋਂ ਬਹੁਤ ਜਣੇ ਦੀ ਭਰੂਣ ਹੱਤਿਆ ਦਾ ਚੱਲਣ ਚੱਲਦਾ ਸੀਗਾ।
ਜੀ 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 ਜੀ।
ਤੇ ਤੁਹਾਨੂੰ ਨਹੀਂ ਮਹਿਸੂਸ ਹੁੰਦਾ ਵੀ ਜਿਹੜਾ ਹੈਗਾ ਵੀ ਲੜਕੀਆਂ ਨੂੰ ਮੌਕੇ ਮਿਲਣੇ ਚਾਹੀਦੇ ਆ, ਜੇਕਰ ਮੌਕੇ ਮਿਲਣ ਤਾਂ ਉਹ ਜਿਹੜਾ ਕੁਝ ਵੀ ਕਰਕੇ ਦਿਖਾ ਸਕਦੇ ਆ? ਤੁਹਾਡੇ ਸਾਹਮਣੇ ਤਾਂ ਐਗਜ਼ਾਮਪਲ ਵੀ ਹੈਗੀ ਆ ਆਪਦੀ, ਹਨਾ? ਤੇ ਉਹਨਾਂ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਜਾਣੀ ਦੀ ਇਸ ਅੱਜ ਵੀ ਹੈਗਾ ਟ੍ਰੈਂਡ, ਪਹਿਲਾਂ ਤਾਂ ਚਲੋ ਬਹੁਤ ਜ਼ਿਆਦਾ ਸੀਗਾ।
ਹਾਂਜੀ ਹਾਂਜੀ, ਜਦੋਂ ਹਰਮਨ ਹੋਈ ਆ, ਪਰ ਲੇਕਿਨ ਅਸੀਂ ਤਾਂ ਉਸ ਦਿਨ ਲੱਡੂ ਖਾਦੇ ਸੀਗੇ, ਇਹ ਦਾਦੀ ਲੱਡੂਆਂ ਦਾ ਡੱਬਾ ਲੈ ਕੇ ਆਈ ਸੀ।
Very good.
ਦੂਜੀ ਗੁੜੀਆ ਹੋਈ ਉਦੋਂ ਵੀ ਅਸੀਂ ਲੱਡੂ ਖਾਧੇ, ਚਲੋ ਬੇਟੇ ਵੇਲੇ ਤਾਂ ਖਾਣੇ ਹੀ ਸੀਗੇ, ਹਨਾ।
ਹੂੰ ਹੂੰ ਹੂੰ
ਅਸੀਂ ਤਾਂ ਮਾਂ ਪਿਓ ਨੂੰ ਇਹੀ ਕਹਿੰਦੇ ਹਾਂ ਵੀ ਬੱਚੀਆਂ ਨੂੰ ਅੱਗੇ ਵਧਣ ਦਾ ਮੌਕਾ ਦਿਓ। ਕਰਮ ਵਾਲੇ ਹੁੰਦੇ ਜਿਨ੍ਹਾਂ ਦੇ ਮਾਂ ਬਾਪ ਦੇ ਘਰੇ ਬੱਚੀਆਂ ਪੈਦਾ ਹੁੰਦੀਆਂ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਆਪਣਾ ਨਾਂ ਰੋਸ਼ਨ ਕਰਨਗੀਆਂ, ਆਪਣੇ ਜ਼ਿਲ੍ਹੇ ਦਾ ਨਾਂ ਰੋਸ਼ਨ ਕਰਨਗੀਆਂ, ਪੰਜਾਬ ਦਾ, ਇੰਡੀਆ ਦਾ ਨਾਂ ਰੋਸ਼ਨ ਕਰਨਗੀਆਂ।
Very good, very good. ਆਮ ਤੌਰ ਤੇ ਤਾਂ ਇਹ ਨਾ 2005-6 ਤੋਂ ਬਾਅਦ ਲੜਕੀਆਂ ਦੀ ਧੀਆਂ ਦੀ ਲੋਹੜੀ ਮਨਾਉਣੀ ਸ਼ੁਰੂ ਕੀਤੀ ਹੈ, 2000 ਤੋਂ ਬਾਅਦ ਮੰਨ ਲਈਏ ਆਪਾਂ, ਤਾਂ ਤੁਸੀਂ 1999-90 ਦੇ ਵਿੱਚ ਹੀ ਜਾਣੀ ਦੀ ਲੱਡੂ ਵੰਡੇ ਹੈ
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ।
ਧੀਆਂ ਦੇ ਜਨਮ ਤੇ। Very good. ਸੋ ਇਸੇ ਕਰਕੇ ਸ਼ਾਇਦ ਅੱਜ ਇਹ ਪ੍ਰਾਊਡ ਮਹਿਸੂਸ ਕਰ ਰਿਹਾ ਹੈ ਆਪਣੀ ਧੀ ਦੇ ਉੱਤੇ, ਜਾਂ ਇਹਨਾਂ ਦੀ ਧੀ ਨੇ ਇਹਨਾਂ ਲਈ ਇਹ ਮਾਣ ਵਾਲੇ ਪਲ ਪੈਦਾ ਕੀਤੇ ਹੈ ਕਿ ਇਹਨਾਂ ਨੇ ਆਪਣੀ ਬੱਚੀ ਨੂੰ ਉਸ ਹਨੇਰੀ ਦੇ ਵਿੱਚ ਭਰੂਣ ਹੱਤਿਆ ਦੀ ਭੇਂਟ ਨਹੀਂ ਚੜਾਇਆ, ਤਾਂ ਹੀ ਅੱਜ ਇਹ ਐਡੇ ਮਾਣ ਨਾਲ ਸੀਨਾ ਚੌੜਾ ਕਰਕੇ ਬੈਠੇ ਆ। ਔਰ ਇਹਨਾਂ ਦੀ ਬੇਟੀ ਨੇ ਵੀ ਜਿਹੜਾ ਹੈਗਾ ਇਹਨਾਂ ਨੂੰ ਹਰ ਪਾਸਿਓਂ ਮਾਣ ਦਵਾਇਆ।
ਸੋ ਜੇਕਰ ਲੜਕੀਆਂ ਨੂੰ ਮੌਕਾ ਦਿੱਤਾ ਜਾਵੇ ਤਾਂ ਉਹ ਅੱਗੇ ਵਧਦੀਆਂ ਨੇ। ਇਹਦੀ ਇੱਕ ਪ੍ਰਤੱਖ ਮਿਸਾਲ ਹੈ ਜਿਹੜੀ ਉਹ ਹਰਮਨਦੀਪ ਨੇ ਪੈਦਾ ਕੀਤੀ ਹੈ। ਤੇ ਇਹਨਾਂ ਮਾਪਿਆਂ ਵਰਗੀ ਸੋਚ ਜੇਕਰ ਅਸੀਂ ਰੱਖਾਂਗੇ ਤਾਂ ਹੀ ਸਾਡੇ ਬੱਚੇ ਆ ਜਾਂ ਸਾਡੀਆਂ ਧੀਆਂ ਜਿਹੜੀਆਂ ਉਹ ਅੱਗੇ ਵਧ ਸਕਦੀਆਂ। ਸੋ ਇਹ ਲੜਕੇ ਲੜਕੀਆਂ ਦਾ ਫਰਕ ਗੱਲਾਂ 'ਚ ਤਾਂ ਅਸੀਂ ਬੜੀ ਦੇਰ ਤੋਂ ਕਹਿ ਰਹੇ ਹਾਂ ਕਿ ਜਿਹੜਾ ਹੈਗਾ ਲੜਕੇ ਤੇ ਲੜਕੀ ਦੇ ਵਿੱਚ ਕੋਈ ਫਰਕ ਨਹੀਂ, ਪਰ ਫਰਕ ਸਾਡੇ ਮਨਾਂ ਦੇ ਵਿੱਚੋਂ ਖਤਮ ਨਹੀਂ ਹੋਏ। ਸੋ ਜਿੱਦਣ ਇਹ ਸਾਡੇ ਮਨਾਂ ਦੇ ਵਿੱਚੋਂ ਫਰਕ ਖਤਮ ਹੋਣਗੇ, ਉਸੇ ਦਿਨ ਹਰਮਨ ਵਰਗੀਆਂ ਧੀਆਂ ਹੋਰ ਵੀ ਪੈਦਾ ਹੋਣਗੀਆਂ, ਹੋਰ ਵੀ ਮਾਪਿਆਂ ਦਾ ਜਿਹੜਾ ਨਾਮ ਰੋਸ਼ਨ ਕਰਨਗੀਆਂ। ਸੋ ਇਸੇ ਪਿੰਡ ਦੀ ਕੋਈ ਇੱਕ ਲੜਕੀ ਪਰਮ, ਜਿਹਦੇ ਬਾਰੇ ਤੁਸੀਂ ਪਿਛਲੇ ਦਿਨੀ, ਪਿਛਲੇ 2-3 ਮਹੀਨਿਆਂ ਤੋਂ ਸੁਣਿਆ ਹੋਊਗਾ ਕਿ ਉਹ ਬੜੇ ਗਰੀਬ ਪਰਿਵਾਰ ਦੇ ਵਿੱਚੋਂ ਪੈਦਾ ਹੋ ਕੇ ਅੱਜ ਉਹ ਵਰਲਡ ਫੇਮਸ ਹੋਈ ਹੈ। ਮਿਊਜ਼ਿਕ ਇੰਡਸਟਰੀ ਦੇ ਵਿੱਚ, ਮਿਊਜ਼ਿਕ ਲਾਈਨ ਦੇ ਵਿੱਚ ਉਹਨੇ ਜਾਣੀ ਦੀ ਆਪਣਾ ਇੱਕ ਨਾਮ ਪੈਦਾ ਕੀਤਾ ਹੈ। ਸੋ ਉਹਨੂੰ ਵੀ ਮੌਕੇ ਦਿੱਤੇ, ਚਾਹੇ ਉਹਦੇ ਮਾਂ-ਬਾਪ ਗਰੀਬ ਸੀ, ਪਰ ਉਹਨਾਂ ਨੇ ਉਹਨੂੰ ਅੱਗੇ ਵਧਣ ਦਾ ਮੌਕਾ ਦਿੱਤਾ, ਤਾਂ ਹੀ ਉਹ ਅੱਜ ਇੱਥੇ ਪਹੁੰਚੀ ਹੋਈ ਹੈ। ਸੋ ਗੱਲ ਮੌਕੇ ਮਿਲਣ ਦੀ ਹੈ। ਜੇਕਰ ਅਸੀਂ ਲੜਕਿਆਂ ਦੇ ਬਰਾਬਰ ਲੜਕੀਆਂ ਨੂੰ ਮੌਕੇ ਦੇਵਾਂਗੇ ਤਾਂ ਉਹ ਬਹੁਤ ਕੁਝ ਕਰ ਸਕਦੀਆਂ। ਇਹਦੀ ਪ੍ਰਤੱਖ ਮਿਸਾਲ ਹੈ ਜਿਹੜੀ ਉਹ ਹਰਮਨ ਤੋਂ ਮਿਲਦੀ ਹੈ। ਸੋ ਬਹੁਤ ਬਹੁਤ ਧੰਨਵਾਦ ਜੀ, ਇੱਕ ਵਾਰ ਫੇਰ ਤੁਹਾਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈ ਜੀ।
ਹਾਂਜੀ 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 ਹਾਂਜੀ
ਤੇ ਉਮੀਦ ਕਰਦੇ ਹਾਂ ਕਿ ਜਿਸ ਦਿਨ ਹਰਮਨ ਇੱਥੇ ਆਏਗੀ ਤਾਂ ਇੱਕ ਮੋਗੇ ਦੇ ਵਿੱਚ ਪੂਰਾ ਬਹੁਤ ਵਧੀਆ ਮੇਲਾ, ਇੱਕ ਤਰ੍ਹਾਂ ਦੇ ਨਾਲ ਰੈਲੀ ਬਣੇਗੀ ਤੇ ਸਾਡੀ ਜਿਹੜੀ ਧੀ ਹੈ ਹਰਮਨ, ਉਹਦਾ ਬਹੁਤ ਵਧੀਆ ਸਵਾਗਤ ਹੋਏਗਾ ਜੀ।
ਹਾਂਜੀ। Thank you sir, ਧੰਨਵਾਦ ਤੁਹਾਡਾ ਹੀ ਬਹੁਤ ਬਹੁਤ ਜੀ।
ਧੰਨਵਾਦ ਜੀ।